ਕੀ ਫਤਿਹ। ਸ਼ਹੀਦ ਭਾਈ ਜਸਵੰਤ ਸਿੰਘ ਜੀ ਖਾਲੜਾ, ਜੋ ਸਾਡੇ ਵਾਸਤੇ ਸ਼ਹੀਦ ਨੇ, ਮਹਾਨ ਨੇ, ਸਤਪੁਰਸ਼ ਨੇ, ਜੋ ਸਿੱਖ ਵਿਰੋਧੀ ਤਾਕਤਾਂ ਵੱਲੋਂ ਸਿੱਖਾਂ ਦੀ ਨਸਲ ਕੁਸ਼ੀ ਨੂੰ ਮੁੱਖ ਰੱਖ ਕੇ ਜਿਹੜੇ ਕੰਮ ਕੋਝੀਆਂ ਚਾਲਾਂ ਚੱਲਦਿਆਂ ਕੀਤੇ ਗਏ, ਉਹਦੇ ਵਿੱਚ ਭ੍ਰਿਸ਼ਟ ਲੀਡਰਾਂ, ਭ੍ਰਿਸ਼ਟ ਅਫਸਰਾਂ ਔਰ ਸਰਕਾਰ ਦਾ ਅੱਤਵਾਦ ਜਿਹੜਾ ਸਿਰ ਚੜ੍ਹ ਕੇ ਬੋਲਿਆ, ਸਰਕਾਰੀ ਅੱਤਵਾਦ ਤੰਤਰ, ਜਿਨ੍ਹਾਂ ਨੇ ਅਣਮਨੁੱਖੀ ਤਸ਼ੱਦਦ ਦੇ ਨਾਲ ਕਰੀਬਨ ਢਾਈ ਲੱਖ ਪੰਜਾਬ ਦੇ ਨੌਜਵਾਨਾਂ ਦੀ ਬਲੀ ਲਈ, ਜਿਸ ਦੁੱਖ ਨੂੰ ਨਾ ਸਹਾਰਦੇ ਹੋਏ ਸ਼ਹੀਦ ਭਾਈ ਜਸਵੰਤ ਸਿੰਘ ਹੋਣਾਂ ਨੇ ਇਹ ਵੱਡੀ ਖੋਜ ਸ਼ੁਰੂ ਕਰ ਦਿੱਤੀ ਕਿ ਕਿੰਨੇ ਨਕਲੀ ਮੁਕਾਬਲੇ, ਕਿੰਨੇ ਝੂਠੇ ਮੁਕੱਦਮੇ ਤੇ ਕਿੰਨਾ ਅਣਮਨੁੱਖੀ ਤਸ਼ੱਦਦ ਹੋਇਆ ਤੇ ਕਿੰਨਿਆਂ ਨੂੰ ਲਵਾਰਸ ਕਹਿ ਕੇ ਸਾੜ ਦਿੱਤਾ ਗਿਆ। ਉਹ ਅਜੇ ਪੱਚੀ ਹਜ਼ਾਰ ਤੱਕ ਪਹੁੰਚੇ ਸੀਗੇ, ਬਾਕੀ ਤਾਂ ਅਜੇ ਪੈਂਡਿੰਗ ਪਿਆ ਹੋਇਆ। ਸਰਕਾਰ ਨੇ ਉਹਨਾਂ ਨੂੰ ਵੀ ਲਾਸ਼ ਬਣਾ ਕੇ ਲਵਾਰਸ ਬਣਾ ਦਿੱਤਾ ਸਰਕਾਰੀ ਤੰਤਰ ਨੇ। ਪਰ ਉਹ ਇੱਕ ਗੱਲ ਲਿਖ ਗਏ ਸੀਗੇ ਕਿ ਮੈਨੂੰ ਪਤਾ ਹੈ ਕਿ ਮੇਰੀ ਮੌਤ ਤੈਅ ਹੈ, ਪਰ ਜਿਹੜਾ ਕਾਰਜ ਮੈਂ ਸ਼ੁਰੂ ਕੀਤਾ ਆ, ਇਸ ਕਾਰਜ ਨੇ ਰੁਕਣਾ ਨਹੀਂ, ਇਹ ਸਿਰੇ ਲੱਗਣਾ। ਤੇ ਸਿਰੇ ਕਦੋਂ ਲੱਗੂ? ਜਦੋਂ ਸਾਡੇ ਪੰਥ ਦੇ ਵਾਰਸ ਅਮਰ ਸ਼ਹੀਦਾਂ ਦਾ ਪੈਗਾਮ ਜਾਰੀ ਰੱਖਣਾ ਹੈ। ਸੰਗਰਾਮ, ਸਾਡੀ ਮੌਤ ਤੇ ਨਾ ਰੋਇਓ, ਸ਼ਹੀਦੀ ਸੋਚ ਨੂੰ ਬਚਾਇਓ, ਇਨਸਾਫ ਲਈ ਲੜਿਓ, ਸਾਡੇ ਮੁਆਵਜ਼ੇ ਨਾ ਖਾਇਓ। ਤੇ ਅੱਜ ਸਾਡਾ ਫਰਜ਼ ਬਣਦਾ ਹੈ ਕਿ ਸ਼ਹੀਦਾਂ ਨੂੰ ਯਾਦ ਇੱਕੋ ਕੰਮ ਕਰ ਲਈਏ ਕਿ ਜਿਹੜੇ ਅਸੀਂ ਇੱਕ ਦੂਜੇ ਦੇ ਖਿਲਾਫ ਖੜਦੇ ਹਾਂ ਪ੍ਰਧਾਨਗੀਆਂ ਦੇ ਚੱਕਰ 'ਚ, ਜਥੇਦਾਰੀ ਦੇ ਚੱਕਰ 'ਚ, ਸਾਨੂੰ ਸਾਰਿਆਂ ਨੂੰ ਆਪ ਗਵਾਏ ਸੇਵਾ ਕਰੇ ਤਾਂ ਕਿਛ ਪਾਏ ਮਾਨ, ਹੋਏ ਇਕੱਤਰ ਮਿਲੋ ਮੇਰੇ ਭਾਈ, ਦੁਬਿਧਾ ਦੂਰ ਕਰੋ ਲਿਵ ਲਾਏ, ਹਰ ਨਾਮੈ ਕੇ ਹੋਵਹੁ ਜੋਰੀ, ਗੁਰਮੁਖ ਬੈਸੋ ਸਭਾ ਵਿਛਾਏ। ਅੱਜ ਸਾਡੇ ਪੰਥਕ ਅਖਵਾਉਣ ਵਾਲੇ ਨੱਬੇ ਫੀਸਦੀ ਜਿਹੜੇ ਦਸ ਫੀਸਦੀ ਲੋਕਾਂ ਤੋਂ ਕੁੱਟ ਖਾ ਰਹੇ ਨੇ, ਇਕੱਠੇ ਹੋ ਕੇ ਅੱਜ ਹੀ ਸਾਰਾ ਸਿਸਟਮ ਪੁੱਠਾ ਕਰ ਦੇਣਗੇ ਤੇ ਜਿਹੜਾ ਪੁੱਠਾ ਸੀ ਉਹ ਸਿੱਧਾ ਕਰ ਦੇਣਗੇ। ਇਸ ਲਈ ਗੁਰੂ ਅੱਗੇ ਅਰਦਾਸ ਕਰਦਾ ਹਾਂ, ਮਹਾਰਾਜ ਸਾਨੂੰ ਏਕਤਾ ਇਤਫਾਕ ਬਖਸ਼ੇ। ਭਾਈ ਜਸਵੰਤ ਸਿੰਘ ਖਾਲੜਾ ਜੀ ਨੂੰ ਯਾਦ ਕਰਦੇ ਹਾਂ, ਸ਼ਬਦ ਜ਼ਰੂਰ ਵਰਤਦੇ ਹਾਂ, ਪਰ ਇਹ ਤੇ ਉਹ ਸ਼ਹੀਦ ਨੇ ਜਿਹੜੇ ਕਦੇ ਭੁੱਲਦੇ ਹੀ ਨਹੀਂ ਤੇ ਜਿਨ੍ਹਾਂ ਨੂੰ ਸਿੱਖ ਦਿਨ 'ਚ ਭਾਵੇਂ ਪੰਜ ਵਾਰੀ ਅਰਦਾਸ ਕਰੇ, ਉਹ ਵਾਰ-ਵਾਰ ਕਹਿੰਦਾ ਹੈ, ਜਿਨ੍ਹਾਂ ਸਿੰਘਾਂ ਸਿੰਘਣੀਆਂ ਧਰਮ ਹੇਤ ਸੀਸ ਦਿੱਤੇ, ਬੰਦ-ਬੰਦ ਕਟਵਾਏ, ਖੋਪਰੀਆਂ ਲੁਹਾਈਆਂ, ਚਰਖੜੀਆਂ ਤੇ ਚੜ੍ਹੇ, ਆਰਿਆਂ ਨਾਲ ਚੀਰੇ ਗਏ, ਸਿੱਖੀ ਕੇਸਾਂ ਸੁਆਸਾਂ ਸੰਗ ਨਿਭਾਹੀ, ਗੁਰਦੁਆਰਿਆਂ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ, ਧਰਮ ਨਹੀਂ ਹਾਰਿਆ, ਤਿੰਨਾਂ ਦੀ ਕਮਾਈ ਦਾ ਧਿਆਨ ਧਰ ਖਾਲਸਾ ਜੀ। ਬੋਲੋ ਜੀ। ਇਹ ਤੇ ਰੋਜ਼ ਯਾਦ 'ਚ ਯਾਦ ਬਣ ਗਈ ਗੱਲ। ਸੋ ਸਾਡਾ ਸਾਰਿਆਂ ਦਾ ਫਰਜ਼ ਬਣਦਾ ਹੈ ਸ਼ਹੀਦ ਭਾਈ ਜਸਵੰਤ ਸਿੰਘ ਖਾਲੜਾ ਨੂੰ ਯਾਦ ਕਰਦਿਆਂ, ਸਮਰਪਿਤ ਹੁੰਦਿਆਂ ਸਰਕਾਰਾਂ ਨੂੰ ਦੱਸ ਦੇਣਾ ਬਣਦਾ ਹੈ, ਤੁਸੀਂ ਤਾਂ ਇੱਕ ਖਾਲੜਾ ਮਾਰਿਆ ਸੀ, ਇੱਥੇ ਘਰ ਘਰ ਖਾਲੜੇ ਪੈਦਾ ਹੋ ਗਏ। ਤੇ ਆ ਨਗਰ 'ਚ ਵੜਦਿਆਂ ਹੀ ਸਾਨੂੰ ਪਤਾ ਲੱਗ ਜਾਣਾ ਚਾਹੀਦਾ ਕਿ ਇਹ ਖਾਲੜਾ ਪਿੰਡ ਆ ਗਿਆ। ਇਸ ਤਰ੍ਹਾਂ ਦਾ ਮਾਹੌਲ ਨਗਰ ਵਾਲਿਆਂ ਨੂੰ ਬੇਨਤੀ ਕਰਾਂਗਾ ਕਿ ਸਾਡੇ ਤੋਂ ਜਿਹੜਾ ਸਹਿਯੋਗ ਤੁਸੀਂ ਹੋਊਗਾ, ਜਿੰਨੇ ਜੋਗੇ ਹੈਗੇ ਨਾਲ ਖੜੇ ਆ, ਉਹ ਜ਼ਰੂਰ ਤਕੜੇ ਹੋ ਕੇ ਆਉਣ ਵਾਲੇ ਸਮੇਂ 'ਚ ਇੱਥੋਂ ਤੱਕ ਕਿ ਪਿੰਡ ਖਾਲੜੇ ਤੋਂ ਜਾਣ ਵਾਲਾ ਬੰਦਾ ਦੁਨੀਆ ਭਰ 'ਚ ਕਿਤੇ ਚਲਿਆ ਜਾਏ, ਉਹਦੀਆਂ ਗੱਲਾਂ ਬਾਤਾਂ ਤੋਂ ਪਤਾ ਲੱਗ ਜੇ ਖਾਲੜੇ ਪਿੰਡ 'ਚੋਂ ਆਇਆ। ਉਹਦੇ ਪਹਿਰਾਵੇ ਤੋਂ, ਉਹਦੀ ਬੋਲਬਾਣੀ ਤੋਂ, ਉਹਦੇ ਚਾਲ ਚੱਲਣ ਤੋਂ, ਉਹਦੇ ਖਾਣ ਪਾਨ ਚੋਂ ਕੀ ਦਿਸਣਾ ਚਾਹੀਦਾ ਹੈ? ਮਨੁੱਖੀ ਅਧਿਕਾਰਾਂ ਦੀ ਆਵਾਜ਼।
ਬੋਲੇ ਸੋ ਨਿਹਾਲ।
ਜ਼ੁਲਮ ਲਈ ਵੰਗਾਰ, ਜ਼ਾਲਮ ਲਈ ਤਲਵਾਰ, ਮਜ਼ਲੂਮਾਂ ਲਈ ਪਹਿਰੇਦਾਰ। ਇਹ ਲੋਕ ਕਿਹੜੇ ਪਿੰਡ 'ਚ ਰਹਿੰਦੇ ਨੇ? ਕਹਿੰਦੇ ਖਾਲੜੇ ਪਿੰਡ ਦੇ ਨੇ। ਇੱਥੇ ਤੇ ਕੱਲਾ ਕੱਲਾ ਭਾਈ ਜਸਵੰਤ ਸਿੰਘ ਬਣ ਜਾਏ। ਗੁਰੂ ਕਿਰਪਾ ਕਰੇ, ਸਤਿਗੁਰੂ ਰਹਿਮਤ ਕਰਨ। ਸਮਾਂ ਥੋੜਾ ਸੀ, ਰੁਝੇਵੇਂ ਜ਼ਿਆਦੇ ਸਨ, ਇਸ ਲਈ ਅਰਦਾਸ ਦਾ ਜਿਹੜਾ ਸੀ ਸਮਾਗਮ ਪਿਛਲੀ ਵਾਰੀ ਸਤਾਰਾਂ ਤਰੀਕ ਸੀ। ਪ੍ਰੀਤ ਸੈਣੀ ਉਹ ਵੀਰ ਜਿਉਂਦਾ ਸੀ, ਸ਼ਾਇਦ ਉਹਨੇ ਕੱਢ ਕੇ ਜਾਣੀ ਸੀ ਇਹ ਮਾਰਚ। ਪ੍ਰੀਤ ਸੈਣੀ ਜਿਹਦੇ ਸਵਾਲਾਂ ਦਾ ਜਵਾਬ ਸ਼੍ਰੋਮਣੀ ਕਮੇਟੀ ਤੇ ਮਸੰਦ ਲਾਣਾ ਕਾਬਜ ਜਿਹੜਾ ਅਜੇ ਤੱਕ ਨਹੀਂ ਦੇ ਸਕਿਆ ਔਰ ਦੇ ਵੀ ਨਹੀਂ ਸਕਣਾ, ਨਾ ਤੋਂ ਦੇ ਨਹੀਂ ਹੋਣਾ। ਨਰੈਣੂ ਸੋਚ ਦੇ ਖਿਲਾਫ ਉਹਨੇ ਇੱਕ ਝੰਡਾ ਚੁੱਕਿਆ ਸੀ। ਉਹ ਵੀਰ ਭਾਈ ਖਾਲੜਾ ਜੀ ਦਾ ਮਾਰਚ ਕੱਢ ਕੇ ਨਕੋਦਰ ਜਿਹੜੇ ਕਾਂਡ ਗੋਲੀ ਕਾਂਡ ਵਾਪਰਿਆ, ਨੌਜਵਾਨ ਚਾਰ ਮਾਰ ਦਿੱਤੇ ਸਨ ਸਰਕਾਰਾਂ ਨੇ ਨਜਾਇਜ਼। ਉਸ ਤੋਂ ਬਾਅਦ ਉਹ ਆਪ ਆਪਣੇ ਪ੍ਰਾਣਾਂ ਦੀ ਬਲੀ ਦੇ ਗਿਆ ਤੇ ਆ ਗਿਆ, ਉਹਦੀ ਬਲੀ ਲੈ ਲਈ ਗਈ। ਇਹ ਕੁਝ ਵਾਪਰਿਆ, ਨਾ ਉਹ ਬਿਮਾਰ ਸੀ ਨਾ ਉਹਨੂੰ ਬਿਮਾਰੀ ਸੀ। ਤੇ ਅਸੀਂ ਸੋਚਿਆ ਕਿ ਉਹ ਵੀਰ ਇਹ ਤਰੀਕਾ ਸ਼ੁਰੂ ਕਰਾ ਕੇ ਗਏ ਨੇ, ਨਾਲ ਉਹਨਾਂ ਦੀ ਵੀ ਨਾਲ ਯਾਦ ਆ ਜਾਂਦੀ ਹੈ ਤੇ ਫਿਰ ਇਹਨਾਂ ਨੂੰ ਜਿਉਂ ਦਾ ਤਿਉਂ ਰੱਖਿਆ ਜਾਏ। ਤੇ ਮੈਂ ਗੁਰਦੁਆਰਾ ਪ੍ਰਬੰਧਕ ਕਮੇਟੀ, ਗੁਰੂ ਘਰ ਦੇ ਵਜ਼ੀਰ, ਗੁਰੂ ਕੀਆਂ ਸਿੱਖ ਸੰਗਤਾਂ, ਜਿੰਨੇ ਸਰੀਰ ਤੁਸੀਂ ਚੱਲ ਕੇ ਆਏ ਹੋ ਨਾ ਪਿੰਡ ਵਾਲੇ, ਤੁਹਾਡਾ ਇੱਕ ਇੱਕ ਕਦਮ ਸਿਰ ਮੱਥੇ।
ਤੇ ਅਸੀਂ ਕੋਈ ਅਹਿਸਾਨ ਨਹੀਂ ਕਰਨ ਆਏ, ਕੋਈ ਬੋਝ ਲੈ ਕੇ ਵੀ ਨਹੀਂ ਆਏ ਤੇ ਕੋਈ ਨਿਰਾਸ਼ਾਵਾਦੀ ਹੋ ਕੇ ਵੀ ਨਹੀਂ ਚੱਲੇ। ਸਾਨੂੰ ਮਾਣ ਹੈ ਕਿ ਖਾਲੜੇ ਨਗਰ 'ਚ ਸਾਡਾ ਸਰਦਾਰ ਬੈਠਾ ਹੈ ਤੇ ਅਸੀਂ ਉਸ ਸਰਦਾਰ ਦੀ ਯਾਦ ਵਿੱਚ ਆਏ ਹਾਂ। ਗੁਰੂ ਰਹਿਮਤ ਕਰਨ, ਸਤਿਗੁਰੂ ਬਖਸ਼ਿਸ਼ ਕਰੇ, ਚੜ੍ਹਦੀ ਕਲਾ ਬਖਸ਼ੇ ਸਾਰੇ ਵੀਰਾਂ ਨੂੰ। ਤੇ ਸਿੱਖ ਸਦਭਾਵਨਾ ਦਲ ਦੇ ਸਾਡੇ ਜਿੰਨੇ ਸੇਵਾਦਾਰ ਪਹੁੰਚੇ ਨੇ, ਸ਼ੇਰੇ ਪੰਜਾਬ ਦਲ ਤੋਂ ਆਏ ਨੇ, ਸਾਡੀਆਂ ਮਾਤਾਵਾਂ ਭੈਣਾਂ ਆਈਆਂ ਨੇ, ਮੈਂ ਸਮੁੱਚੇ ਰੂਪ ਵਿੱਚ ਸਭ ਲਈ ਅਰਦਾਸ ਕਰਦਾ ਹਾਂ, ਸਤਿਗੁਰੂ ਚੜ੍ਹਦੀ ਕਲਾ ਬਖਸ਼ਣ। ਇੱਕੀ ਫਰਵਰੀ ਨੂੰ ਪੰਥਕ ਏਕਤਾ ਵਾਸਤੇ ਅਰਦਾਸ ਕੀਤੀ ਜਾਣੀ ਸ੍ਰੀ ਅਕਾਲ ਤਖਤ ਸਾਹਿਬ। ਉੱਥੇ ਲਈ ਵੀ ਮੈਂ ਨਗਰ ਨੂੰ, ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ, ਇਲਾਕੇ ਦੀਆਂ ਸੰਗਤਾਂ ਨੂੰ ਬੇਨਤੀ ਕਰਦਾ ਕਿ ਜ਼ਰੂਰ ਪਹੁੰਚਿਓ। ਸ਼ਹੀਦ ਭਾਈ ਲਛਮਣ ਸਿੰਘ ਸਾਕਾ ਨਨਕਾਣਾ ਸਾਹਿਬ, ਉਹਨਾਂ ਸ਼ਹੀਦਾਂ ਨੂੰ ਯਾਦ ਕਰਦੇ ਹਾਂ ਅਕਾਲ ਤਖਤ ਸਾਹਿਬ ਜੀ ਵਿਖੇ ਏਕਤਾ ਦੀ ਅਰਦਾਸ ਕੀਤੀ ਜਾਣੀ ਹੈ। ਤੇ ਕੁਝ ਕਹਿਣਗੇ ਅਰਦਾਸਾਂ ਨਾਲ ਕੀ ਹੁੰਦਾ ਹੈ, ਤੇ ਅਰਦਾਸ ਤੇ ਮੇਰੇ ਤੋਂ ਪਹਿਲਾਂ ਭਾਈ ਹਰਮਨਪ੍ਰੀਤ ਸਿੰਘ ਤੁਹਾਡੇ ਇਸ ਇਲਾਕੇ ਦੇ ਨੇ ਔਰ ਸੇਵਾਵਾਂ ਨਿਭਾਉਣੇ ਦੇ ਨਾਲ ਦਲ ਦੇ ਨਾਲ ਮੋਢੇ ਨਾਲ ਮੋਢਾ ਜੋੜੀ ਬੈਠੇ ਹੈ। ਉਹਨਾਂ ਨੇ ਅਰਦਾਸ ਤੇ ਤੁਹਾਨੂੰ ਬੜੀਆਂ ਕੀਮਤੀ ਅਰਦਾਸ ਦੀਆਂ ਉਹ ਗੱਲਾਂ ਸੁਣਾਈਆਂ ਕਿ ਅਰਦਾਸ ਦੇ ਵਿੱਚ ਕਿੰਨੀ ਤਾਕਤ ਹੈ ਤੇ ਕਿੰਨਾ ਕੁਛ ਹੈ। ਤੇ ਯਾਦ ਹੈ ਕਿ ਭਾਈ ਕੁਲਦੀਪ ਸਿੰਘ ਵਡਾਲਾ ਕਦੇ ਗਲ 'ਚ ਢੋਲਕੀ ਪਾ ਕੇ ਤੇ ਸੰਗਤਾਂ ਨੂੰ ਲੈ ਕੇ ਦਰਿਆ ਤੇ ਰਾਵੀ ਤੇ ਖਲੋ ਕੇ ਸ਼ਬਦ ਪੜ੍ਹ ਕੇ ਅਰਦਾਸ ਕਰਿਆ ਕਰਦਾ ਸੀ। ਤੇ ਜਿਹੜੇ ਟਿੱਚਰਾਂ ਕਰਨ ਵਾਲੇ ਲੋਕ ਸੀ ਉਹ ਕਹਿੰਦੇ ਸੀ ਵੀ ਕਦੇ ਅਰਦਾਸਾਂ ਨਾਲ ਵੀ ਰਾਹ ਇਹ ਮਿਲਦੇ ਨੇ, ਰਾਹ ਇੱਥੇ ਤੇ ਲੈਣੇ ਪੈਂਦੇ। ਅਰਦਾਸ ਕਰਨ ਵਾਲਾ ਹੀ ਤੇ ਰਾਹ ਲੈਣ ਜਾਂਦਾ, ਦੂਜਾ ਕਿੱਥੋਂ ਜਾਊਗਾ? ਅਰਦਾਸ ਸਾਡੀ ਕਮਿਟਮੈਂਟ ਹੈ, ਇਕਰਾਰਨਾਮਾ ਹੈ, ਅਹਿਦਨਾਮਾ ਹੈ, ਲੋਕਾਂ ਨਾਲ ਵੀ ਗੁਰੂ ਨਾਲ ਵੀ ਆਹ ਕਾਰਜ ਫਤਿਹ ਕਰਕੇ ਛੱਡਣਾ। ਭਾਈ ਕੁਲਦੀਪ ਸਿੰਘ ਅਰਦਾਸ ਕਰਦੇ ਰਹੇ ਉੱਥੇ ਖਲੋ ਕੇ, ਸਰੀਰ ਉਹਨਾਂ ਦਾ ਦੁਨੀਆ ਤੋਂ ਚਲਿਆ ਗਿਆ। ਸਮਾਂ ਆਇਆ ਉਹਨਾਂ ਦੀ ਜਿਹੜੀ ਕੀਤੀ ਹੋਈ ਅਰਦਾਸ ਸੀ ਉਹ ਨਵਜੋਤ ਸਿੰਘ ਸਿੱਧੂ ਦੀ ਜ਼ਬਾਨ ਤੇ ਚਲੀ ਗਈ। ਉਹ ਅਰਦਾਸ ਉਹੀ ਸੀ ਜਿਹੜੀ ਰੋਜ਼ ਸਿੱਖ ਕਰਦੇ ਨੇ ਨਨਕਾਣਾ ਸਾਹਿਬ ਦੇ ਖੁੱਲੇ ਦਰਸ਼ਨ ਦੀਦਾਰ। ਅਜੇ ਤੇ ਕਰਤਾਰਪੁਰ ਅੱਗੇ ਨਨਕਾਣਾ ਗਾਂਹ ਆ, ਹੋਰ ਜਾਣਾ ਪੈਣਾ। ਸੋ ਗੁਰੂ ਕਿਰਪਾ ਕਰਨ ਉਹ ਜਿਹੜੀ ਅਰਦਾਸ ਸੀ ਸਫਲ ਹੋਈ ਤੇ ਜਿੱਥੇ ਖਲੋ ਕੇ ਸਿੱਖ ਅਰਦਾਸ ਕਰਿਆ ਕਰਦਾ ਸੀ, ਕਰਤਾਰਪੁਰ ਦਾ ਲਾਂਘਾ ਵੀ ਉੱਥੇ ਹੀ ਬਣਿਆ। ਇਸ ਲਈ ਗੁਰੂ ਤੇ ਭਰੋਸਾ ਹੈ, ਜਿਹੜੀ ਅਰਦਾਸ ਤੁਸੀਂ ਸ਼ੁਰੂ ਕਰ ਰਹੇ ਹੋ ਨਾ, ਇਹ ਸਫਲ ਹੋਏਗੀ। ਜੀਓ ਆਇਆਂ ਸਾਰਿਆਂ ਨੂੰ। ਵਾਹਿਗੁਰੂ ਜੀ ਕਾ ਖਾਲਸਾ।